ਸੋ ਵੱਡੀਆਂ ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਕਲੋਨੀ ਦੇ ਘਰ ਦੇ
ਨਿਊ ਗੀਤਾ ਕਲੋਨੀ ਦੇ ਵਿੱਚ ਦੇਖ ਸਕਦੇ ਹੋ ਕਿ ਚੋਰਾਂ ਨੇ ਇੱਕ ਘਰ ਨੂੰ ਫੇਰ ਜਿਹੜਾ ਨਿਸ਼ਾਨਾ ਬਣਾਇਆ।
ਔਰ ਮਾੜੀ ਖਬਰ ਹੈ ਜਿਹੜੀ ਜਲੰਧਰ ਤੋਂ ਸਾਂਝੀ ਕਰ
ਸੋ ਵੱਡੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਘਰ ਦੇ ਵਿੱਚ ਜਿਹੜਾ ਕਿ ਚੋਰਾਂ ਨੇ ਇੱਕ ਵਾਰੀ ਫੇਰ ਦੁਬਾਰਾ ਨਿਸ਼ਾਨਾ ਬਣਾਇਆ।
ਰਹਿਣਾ ਸੁਰੱਖਿਅਤ ਨਹੀਂ ਹੈ ਔਰ ਘਰ ਦੇ ਵਿੱਚ ਜਿਹੜੇ ਕਿ ਸਮਾਨ ਸਾਰਾ ਹੀ ਚੱਕ ਕੇ ਲੈ ਗਏ ਨੇ।
ਸੋ ਗੱਲਬਾਤ ਕਰਾਂਗੇ ਪਰਿਵਾਰਿਕ ਮੈਂਬਰਾਂ ਨਾਲ ਕੀ ਗੱਲ ਕੀ ਸੀਗਾ।
ਔਰ ਕਿਸ ਤਰੀਕੇ ਜਿਹੜਾ ਸਮਾਨ ਹੈ ਜਿਹੜਾ ਚੋਰਾਂ ਨੇ ਕਿਸ ਤਰੀਕੇ ਨਾਲ ਚੱਕਿਆ, ਗੱਲਬਾਤ ਕਰਨਾ ਹੈ। ਮਾਤਾ, ਕੀ ਹੋਇਆ ਕੀ ਸੀਗਾ?
ਹੋਇਆ ਭਾਜੀ ਕੁਛ ਨਹੀਂ ਸੀ ਹੋਇਆ। ਵਹੁਟੀ ਆਪਣੇ ਮਾਪਿਆਂ ਦੇ ਗਈ ਪਈ ਸੀ, ਮੇਰੀ ਪੋਤੀ ਦਾ ਜਨਮ ਦਿਨ ਸੀ, ਤਦ ਕਰਕੇ ਇਹਨਾਂ ਨੇ ਸਾਰਾ ਸਮਾਨ ਸਮੂਨ ਲਿਆ ਕੇ ਰੱਖਿਆ ਪਿਆ ਸੀ।
ਠੀਕ ਹੈ ਜੀ।
ਮੈਂ ਭਾਜੀ ਕਿਸ਼ਨਪੁਰੇ ਮੈਂ ਜੌਬ ਕਰਦੀ ਆ, ਤਦ ਕਰਕੇ ਜਦੋਂ ਮੇਰੀ ਨੂੰਹ ਘਰ ਆਈ, ਉਹਨੇ ਦੇਖਿਆ, ਕਹਿੰਦੀ ਮੰਮੀ ਆਪਣੇ ਤਾਂ ਚੋਰੀ ਹੋ ਗਈ ਆ। ਜਿਹੜੇ ਲੋਕ ਦਰਵਾਜ਼ਾ ਸੀ, ਉਹਦੀ ਚਾਬੀ ਮੇਰੀ ਨੂੰਹ ਦੇ ਕੋਲ ਸੀ। ਭਾਜੀ ਅੱਗੇ ਕਦੇ ਨਹੀਂ ਸਾਡਾ ਏਦਾਂ ਹੋਇਆ। ਚਾਰ ਸਾਲ ਪੰਜ ਸਾਲ ਹੋ ਗਏ ਮੇਰੇ ਮੁੰਡਾ ਇੱਧਰ ਰਹਿੰਦਾ ਨੂੰ। ਸਾਡੀ ਗਲੀ ਸੂਈ ਸਲਾਈ ਤੱਕ ਨਹੀਂ ਭਾਜੀ ਗਵਾਚੀ।
ਹੂੰ ਹੂੰ
ਜਿਹੜਾ ਵੀ ਕੋਈ ਆਇਆ ਆ, ਪਿੱਛੇ ਨਹੀਂ ਆਏ ਆ ਕੋਠੇ, ਸਾਡਾ ਦਰਵਾਜ਼ਾ ਵੀ ਤੋੜਿਆ ਪਿਆ ਉੱਪਰ ਵਾਲਾ।
ਕੀ ਲੱਗਦਾ ਤੁਹਾਨੂੰ ਕਿ ਭੇਤੀ ਬੰਦੇ ਦਾ ਕੰਮ ਹੈ ਜੀ, ਕਿਦਾਂ?
ਸਾਨੂੰ ਭਾਜੀ ਲੱਗਦਾ ਆਂਢ ਗੁਆਂਢ ਦਾ ਹੀ ਕੰਮ ਆ ਜੀ ਇਹ ਕੰਮ।
ਅੱਛਾ, ਆਂਢ ਗੁਆਂਢ ਦਾ ਕੰਮ ਆ।
ਹਾਂਜੀ, ਮੈਨੂੰ ਤਾਂ ਆਂਢ ਗੁਆਂਢ ਦਾ ਹੀ ਇਹ ਕੰਮ ਲੱਗਦਾ ਭਾਜੀ ਸਾਨੂੰ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਮਾਤਾ ਜੀ?
ਠੀਕ ਹੈ।
ਸਾਡਾ ਭਾਜੀ ਦੇਖ ਲਓ, ਤੁਸੀਂ ਆਪ ਹੀ ਦੇਖ ਲਓ, ਅੱਜ ਕੱਲ ਸਮਾਂ ਕਿੰਨਾ ਆ, ਮਹਿੰਗਾਈ ਕਿੰਨੀ ਆ। ਬੱਚਿਆਂ ਦੇ ਕੱਪੜੇ ਇਹਨਾਂ ਨੇ ਮਹਿੰਗੇ ਸੀ, ਮੇਰੇ ਮੁੰਡੇ ਦੇ ਕੱਪੜੇ ਇਹਨਾਂ ਨੇ ਮਹਿੰਗੇ ਸੀ। ਰਾਸ਼ਨ ਪਾਣੀ ਲਿਆਂਦਾ ਸੀ ਚਾਰ ਪੰਜ ਹਜ਼ਾਰ ਦਾ, ਉਹ ਵੀ ਲੈ ਗਏ।
ਅੱਛਾ, ਰਾਸ਼ਨ ਵੀ ਲੈ ਗਏ ਆ?
ਰਾਸ਼ਨ ਵੀ ਲੈ ਗਏ ਜੀ, ਕੁਛ ਨਹੀਂ ਛੱਡ ਕੇ ਗਏ।
ਤੇ ਕੋਈ ਨਕਦੀ ਕੈਸ਼ ਪੈਸੇ?
ਬਾਕੀ ਕੋਈ ਪੰਜ ਹਜ਼ਾਰ ਇੱਕ ਲੈ ਕੇ ਗਏ ਆ, ਬਾਕੀ ਚੀਜ਼ਾਂ ਚੂਜ਼ਾਂ ਸੀ ਵਹੁਟੀ ਦੀਆਂ, ਉਹ ਵੀ ਲੈ ਗਏ।
ਨਹੀਂ, ਸੋਨਾ ਸੋਨਾ ਵੀ ਲੈ ਗਏ ਜਾਂ ਕਿੱਥੇ ਨੇ ਉਹ?
ਹਾਂ, ਵਹੁਟੀ ਦੀਆਂ ਚੀਜ਼ਾਂ ਪਈਆਂ ਸੀ ਵਹੁਟੀ।
ਬੁਲਾਈਓ ਉਹਨਾਂ ਨੂੰ, ਕਿੱਥੇ ਉਹ ਦੱਸ ਦਿਓ।
ਸੋ ਰਾਸ਼ਨ ਤੱਕ ਨਹੀਂ ਛੱਡਿਆ ਜੀ ਘਰ ਦਾ, ਦੇਖ ਸਕਦੇ ਹੋ ਰਾਸ਼ਨ, ਘਰ ਦਾ ਰਾਸ਼ਨ ਤੱਕ ਲੈ ਗਏ ਆ, ਸਾਰਾ
ਬੁਲਾਈਓ।
ਸੋ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਘਰ ਦਾ ਰਾਸ਼ਨ ਤੱਕ ਲੈ ਗਏ ਨੇ।
ਸਮਾਨ ਲੈ ਗਏ ਆ। ਕਿਸ ਤਰੀਕੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਲੁਟੇਰੇ ਲੁੱਟਾਂ ਖੋਹ ਕਰਨ ਵਾਲੇ।
ਤੁਸੀਂ ਆ ਕੇ ਦੇਖਿਆ ਸੀਗਾ? ਕੀ ਹੋ ਕੀ ਦੇਖਿਆ?
ਹਾਂਜੀ, ਮੈਂ ਆਈ ਸੀਗੀ, ਮੈਂ ਬਾਰਾਂ ਵਜੇ ਆਈ ਸੀ ਇੱਧਰ।
ਕੀ ਗੱਲ ਕੀ ਹੋਈ ਸੀਗੀ ਰਮ?
ਮੇਰੀ ਕੁੜੀਆ ਦਾ ਬਰਥਡੇ ਸੀਗਾ, ਅਸੀਂ ਕੀਰਤਨ ਕਰਵਾਉਣਾ ਸੀਗਾ ਇੱਧਰ ਆਪਣੇ ਘਰੇ। ਮੈਂ ਕੀਰਤਨ ਦਾ ਸਮਾਨ ਸਮੂਨ ਸਾਰਾ ਲਿਆ ਕੇ ਰੱਖਿਆ। ਮੈਂ ਜਦੋਂ ਆਣ ਕੇ ਦੇਖਿਆ, ਮੇਰੇ ਬੂਹੇ ਦਾ ਲੋਕ ਟੁੱਟਾ। ਇੱਧਰ ਆਓ, ਆਹ ਦੇਖੋ ਲੋਕ, ਆਹ ਲੋਕ ਤੋੜਿਆ ਪਿਆ, ਆਹ ਲੋਕ ਤੋੜ ਕੇ ਅੰਦਰ ਗਏ। ਚਾਬੀਆਂ ਮੇਰੇ ਕੋਲ ਸੀਗੀਆਂ, ਆਹ ਲੋਕ ਤੋੜ ਕੇ।
ਉਰੇ ਹੋ ਜਾਓ ਮੈਡਮ ਥੋੜਾ। ਅੱਛਾ
ਅੱਛਾ, ਤੇ ਲੋਕ ਤੋੜ ਕੇ ਲੈ ਕੇ ਗਏ?
ਹਾਂਜੀ, ਆਏ ਉੱਪਰੋਂ ਦੀ, ਉੱਪਰੋਂ ਆਏ ਆ, ਉੱਪਰੋਂ ਦੇਖ ਲਓ ਜਾ ਕੇ ਉਹਨਾਂ ਨੂੰ, ਭਾਜੀ ਨੂੰ ਮੇਰੇ ਸਾਹਮਣੇ।
ਤੇ ਆਏ ਕਿੱਧਰੋਂ ਸੀਗੇ? ਅੱਛਾ,
ਅੱਛਾ, ਉੱਪਰ ਵੀ ਦਰਵਾਜ਼ਾ ਸੀਗਾ ਕੋਈ?
ਹਾਂਜੀ
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਅੱਛਾ,
ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੇਰਾ ਸਾਰਾ ਸਮਾਨ ਲੈ ਗਏ, ਜਿਹੜਾ ਮੇਨ ਮੇਨ ਸਮਾਨ ਸੀ ਨਾ, ਮਾਈਕਰੋ ਲੈ ਗਏ, ਐਲਸੀਡੀ ਲਾ ਕੇ ਲੈ ਗਏ, ਦੋ ਸਿਲੰਡਰ ਲਾ ਕੇ ਲੈ ਗਏ, ਤੋਂ ਤੋਂ ਮੰਜੇ ਲੈ ਗਏ, ਇਨਵੇਟਰ ਸੀਗਾ ਦੂਜਾ ਉਹ ਪਿਆ ਖਰਾਬ, ਉਹ ਵੀ ਲੈ ਗਏ ਚੱਕ ਕੇ।
ਤੇ ਤੁਹਾਨੂੰ ਸ਼ੱਕ ਕਿਸੇ ਤੇ?
ਮੈਂ ਭਾਜੀ ਕਿਸੇ ਦਾ ਨਾਮ ਨਹੀਂ ਲੈ ਸਕਦੀ।
ਨੂੰ ਕੰਮ ਲੱਗਦਾ?
ਉਹ ਨਹੀਂ ਭਾਜੀ, ਇੰਸਪੈਕਟਰ ਸਰ ਆਪੇ ਹੀ ਉਹ ਕਰੂਗਾ ਜਾਂਚ ਪੜਤਾਲ, ਉਹ ਸਾਨੂੰ ਦੱਸੂਗਾ ਕਿਹਨੇ ਚੱਕਿਆ ਕਿਹਨੇ ਨਹੀਂ ਚੱਕਿਆ।
ਹੁਣ ਮੌਕੇ ਤੇ
ਕੈਮਰੇ ਲੱਗੇ ਜੀ ਤੁਹਾਡੇ ਇੱਥੇ?
ਆਪਾਂ ਕਿਸੇ ਦਾ ਨਾਮ ਨਹੀਂ ਲੈ ਆ ਨਾਲ ਦੇ ਲੱਗੇ, ਉਹ
ਕੈਮਰੇ ਲੱਗੇ ਆ?
ਹਾਂ, ਨਾਲ ਦੇ ਘਰ ਭਾਜੀ ਕੈਮਰੇ ਲੱਗੇ ਪਏ ਆ, ਕੋਠੇ ਉੱਤੇ ਵੀ ਇਹਨਾਂ ਨੇ ਕੈਮਰੇ ਨੂੰ ਇੱਧਰ ਨੂੰ ਕੀਤਾ ਪਿਆ।
ਹੈ ਨੀ ਗੇ।
ਹੂੰ
ਉਹ ਇਸ ਟਾਈਮ ਘਰੇ ਨਹੀਂ ਹੈਗਾ, ਇੰਸਪੈਕਟਰ ਸਰ ਆਪੇ ਦੇਖੂਗੇ।
ਤੇ ਕੁਝ ਕੈਸ਼ ਵਗੈਰਾ ਵੀ ਲੈ ਕੇ ਗਏ ਨੇ ਜੀ?
ਨਹੀਂ, ਹੁਣ ਮੌਕੇ ਤੇ
ਕਿੰਨਾ ਕੁ ਨੁਕਸਾਨ ਸਮਝਦੇ ਤੁਹਾਡਾ ਹੋਇਆ ਜੀ?
ਕੈਸ਼ ਇੰਨਾ ਨਹੀਂ ਸੀ, ਪੰਜ ਹਜ਼ਾਰ ਸੀ ਮੇਰਾ ਰੱਖੜੀਆਂ ਦਾ ਪਿਆ, ਉਹ ਲੈ ਕੇ ਗਏ। ਕੈਸ਼ ਨਹੀਂ ਸੀ ਇੰਨਾ ਜ਼ਿਆਦਾ ਹੈਗਾ।
ਅੱਛਾ, ਤੇ ਕੋਈ ਹੋਰ ਕੋਈ ਗੋਲਡ ਦਾ ਸਮਾਨ ਕੋਈ ਏਦਾਂ ਦਾ ਕੁਝ?
ਨਹੀਂ, ਗੋਲਡ ਦਾ ਕੋਈ ਸਮਾਨ ਕੋਈ ਨਹੀਂ, ਉਹ ਮੇਰੇ
ਬਾਕੀ ਹੋਰ ਕੁਝ ਨਹੀਂ ਸੀਗਾ।
ਨਹੀਂ, ਕਿੰਨਾ ਕੁ ਨੁਕਸਾਨ ਤੁਹਾਡਾ ਲੱਗਦਾ ਜਿਹੜਾ ਹੋਇਆ ਤੁਸੀਂ ਕਹਿੰਦੇ ਹੋ?
ਲੱਖ ਡੇਢ ਲੱਖ ਦਾ ਹੋਏਗਾ ਸਮਾਨ।
ਲੱਖ ਡੇਢ ਲੱਖ ਰੁਪਏ ਨੁਕਸਾਨ ਹੋਇਆ।
ਹਾਂਜੀ, ਹੋ ਗਿਆ ਵਾ।
ਠੀਕ ਹੈ। ਤੇ ਉਹ
ਆਣ ਕੇ ਦੇਖੋ, ਇਧਰ ਆਓ, ਪਿਛਲਾ ਕਮਰਾ
ਨੈਟਵਰਕ ਨਹੀਂ ਆਉਂਦੇ।
ਸੋ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਘਰ ਦਾ ਰਾਸ਼ਨ, ਐਲ ਸੀ ਡੀ ਤੇ ਹੋਰ ਕਈ ਤਰ੍ਹਾਂ ਦਾ ਜਿਹੜਾ ਸਮਾਨ ਇੱਥੋਂ ਲੈ ਕੇ ਜਿਹੜੇ ਚੋਰਾਂ ਨੇ ਹੱਥ ਸਾਫ਼ ਕੀਤਾ ਹੈ। ਸੋ ਵੱਡੀਆਂ ਤਸਵੀਰਾਂ ਗੀਤਾ ਕਲੋਨੀ ਏਰੀਏ ਦੀਆਂ ਸਾਂਝੀਆਂ ਕਰ ਰਹੇ ਹਾਂ।
ਵਾਰਦਾਤਾਂ ਤੇ ਵਾਰਦਾਤਾਂ ਕਿਉਂ ਨਹੀਂ ਰੁਕ ਰਹੀਆਂ ਜਲੰਧਰ ਦੇ ਵਿੱਚ ਵਾਰਦਾਤਾਂ?
ਉਹ ਦੇਖ ਲਓ, ਫੋਲਾ ਫਾਲੀ ਸਾਰੀ ਹੋਈ, ਤਸੱਲੀ ਦੇ ਨਾਲ ਹੋਈ।
ਮਤਲਬ ਫੋਲਾ ਫੋਲਾ ਫਾਲੀ ਪੂਰੀ ਸਾਰੀ ਕੀਤੀ ਸੀ ਉਹਨਾਂ ਨੇ।
ਉਹ ਮੈਂ ਦੋ ਦਿਨ ਆਪਣੀ ਮੰਮੀ ਨਾਲ ਚਲ ਗਈ ਤਾਂ ਸਾਰੀ ਉਹਨਾਂ ਨੇ ਤਸੱਲੀ ਦੇ ਨਾਲ ਕੀਤੀ।
ਤੇ ਉਹ ਜਿਹੜੇ ਤੁਹਾਡੇ ਪਰਸ ਪਏ ਆ, ਇਹਦਾ ਗਹਿਣੇ ਵਗੈਰਾ, ਇਹਨਾਂ 'ਚ ਕੀ ਸੀਗਾ?
ਇਹਦੇ ਵਿੱਚ ਸਿਰਫ ਪੈਸੇ ਸੀ ਇੱਕ ਦੇ ਵਿੱਚ, ਬਾਕੀ ਆ ਖਾਲੀ ਆ ਮੇਰੇ ਪਰਸ ਤੇ।
ਓਕੇ,
ਇੱਕ ਚ ਡਾਕੂਮੈਂਟ ਸੀਗੇ ਮੇਰੇ।
ਤੇ ਡਾਕੂਮੈਂਟ ਛੱਡ ਗਏ ਆ?
ਹਾਂਜੀ,
ਤੇ ਪੈਸੇ ਕਿੰਨੇ ਸੀਗੇ ਇਹਦੇ ਵਿੱਚ?
ਪੈਸੇ ਪੰਜ ਹਜ਼ਾਰ ਸੀ, ਜ਼ਿਆਦਾ ਨਹੀਂ ਸੀ।
ਅੱਛਾ, ਪੰਜ ਹਜ਼ਾਰ ਰੁਪਏ ਸੀ।
ਹਾਂਜੀ,
ਹੁਣ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ, ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਉਹ ਕਹਿੰਦੇ ਕਿ ਆਪਾਂ ਸਵੇਰੇ ਉਹਨਾਂ ਨੂੰ ਆ ਲੈਣ ਦਿਓ, ਜਿਹਨਾਂ ਦੇ ਨਾਲ ਦੇ ਕੈਮਰੇ ਲੱਗੇ, ਆਪਾਂ ਉਹ ਕਢਵਾ ਕੇ ਸੀਸੀਟੀਵੀ ਵੀਡੀਓਸ ਫੇਰ ਤੁਹਾਨੂੰ ਇਨਸਾਫ ਦਿਵਾਵਾਂਗੇ ਤੁਹਾਡਾ ਸਮਾਨ ਜਿੱਦਾਂ ਗਵਾਚਿਆ।
ਤੇ ਕਿੰਨੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਨੂੰ?
ਮੈਨੂੰ ਹੋ ਗਏ ਚਾਰ ਪੰਜ ਸਾਲ ਹੋ ਗਏ ਭਾਜੀ।
ਇਹ ਆਪਣਾ ਘਰ ਆ ਤੁਹਾਡਾ?
ਹਾਂਜੀ,
ਠੀਕ ਹੈ।
ਤੇ ਅੱਗੇ ਕਦੀ ਹੋਇਆ ਕਦੀ ਇਦਾਂ ਦੀ ਵਾਰ?
ਤੇ ਪਹਿਲਾਂ ਵੀ ਪਹਿਲਾਂ ਵੀ ਕਦੀ ਇਹੋ ਜਿਹੀ ਵਾਰਦਾਤ ਹੋਈ ਹੈ ਜੀ?
ਪਹਿਲਾਂ ਕਦੀ ਨਹੀਂ ਹੋਈ ਭਾਜੀ। ਮੈਂ ਚਾਰ ਸਾਲ ਇੱਥੇ ਨਹੀਂ ਰਹੀ, ਮੇਰੇ ਹਸਬੰਡ ਕਿਤੇ ਬਾਹਰ ਸੀਗੇ, ਮੈਂ ਚਾਰ ਸਾਲ ਇੱਥੇ ਨਹੀਂ ਰਹੀ, ਤਾਲੇ ਲੱਗੇ ਰਹੇ, ਕਦੀ ਕੁਛ ਵੀ ਨਹੀਂ ਹੋਇਆ, ਕੁਛ ਸਮਾਨ ਮੇਰਾ ਇੱਧਰ ਦਾ ਉੱਧਰ ਨਹੀਂ ਹੋਇਆ।
ਕੀ ਲੱਗਦਾ ਤੁਹਾਨੂੰ, ਕਿਸੇ ਭੇਤੀ ਬੰਦੇ ਦਾ ਕੰਮ ਆ ਜੀ?
ਮੈਂ ਦੋ ਸਾਲ ਪਹਿਲਾਂ ਇੱਧਰ ਆਈ ਹਾਂ, ਫੇਰ ਹੁਣ ਮੈਂ ਇੱਧਰ ਦੋ ਦਿਨ ਹੀ ਰਹਿਣ ਗਈ ਹਾਂ। ਤੇ ਅੱਜ ਮੇਰੇ ਮੰਮੀ ਪੇਕੇ ਵਾਸਤੇ।
ਤੇ ਉਹ ਦੂਜੇ ਪਾਸੇ ਘਰ ਕਿੱਦਾਂ ਤੁਹਾਡਾ? ਆਬਾਦਪੁਰੇ ਰਹਿੰਦੇ ਤੁਸੀਂ?
ਹਾਂਜੀ, ਮੇਰੇ ਪੇਕੇ, ਮੈਂ ਉੱਥੇ ਗਈ ਸੀਗੀ ਰੱਖੜੀ ਬੰਨਣ ਆਪਣੇ ਭਰਾ ਦੇ, ਮੈਂ ਦੋ ਦਿਨ ਰੁਕ ਗਈ।
ਠੀਕ ਹੈ, ਠੀਕ ਹੈ। ਕੀ ਮੰਗ ਕੀ ਕਰਦੇ ਹੋ ਜੀ?
ਤੇ ਇੱਥੇ ਇੱਥੇ ਉਦੋਂ ਕੋਈ ਵੀ ਨਹੀਂ ਸੀਗਾ?
ਇੱਥੇ ਕੋਈ ਵੀ ਨਹੀਂ ਸੀ, ਲੋਕ ਸੀ।
ਕੀ ਮੰਗ ਕੀ ਕਰਦੇ ਹੋ?
ਕਿੱਦਾਂ
ਮੰਗ ਇਹੀ ਕਰਦੇ ਆ, ਜੋ ਮੇਰਾ ਸਮਾਨ ਗਵਾਚਿਆ ਵਾ ਮੈਨੂੰ ਵਾਪਸ ਕੀਤਾ ਜਾਵੇ ਤੇ ਮੇਰੇ ਕੱਪੜੇ ਕੱਪੜਿਆਂ ਨਾਲ ਕਿਸੇ ਨੂੰ ਕੀ ਲੈਣਾ ਦੇਣਾ ਸੀ ਮੇਰੇ ਹਸਬੈਂਡ ਦੇ।
ਲੱਗਦਾ ਚੋਰ ਫੜੇ ਜਾਣਗੇ?
ਹਾਂਜੀ, ਫੜੂਗੇ ਇੰਸਪੈਕਟਰ ਸਰ ਆਪੇ ਆਏ ਮੌਕੇ ਦੇ ਉੱਤੇ, ਇੰਸਪੈਕਟਰ ਆਪ ਆਏ ਆ।
ਠੀਕ ਹੈ।
ਨਹੀਂ, ਕਿੱਦਾਂ ਦੇਖਦੇ ਹੋ ਕਿ ਸਾਰਾ ਸਮਾਨ ਜਿਹੜਾ ਚੱਕ ਕੇ ਲੈ ਚੁੱਕੇ ਤੇ ਭੱਲੇ?
ਮੇਰੇ ਕੱਪੜੇ, ਮੇਰੇ ਹਸਬੈਂਡ ਦੇ ਕੱਪੜੇ, ਮੇਰੇ ਬੱਚੇ ਦੇ ਕੱਪੜੇ, ਮੇਰੀ ਕੁੜੀ ਦਾ ਨਾ ਪਾਪਾ ਜੀ ਬਰਥਡੇ ਦਾ ਕੀਰਤਨ ਰੱਖਿਆ ਸੀ, ਉਹ ਰਾਸ਼ਨ ਲਿਆ ਕੇ ਰੱਖਿਆ, ਉਹ ਵੀ ਲੈ ਗਏ,
ਤੇ ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਤੁਹਾਨੂੰ?
ਜਿਹੜਾ ਰਾਸ਼ਨ ਘਰ ਜਿਹੜਾ ਕੀਰਤਨ ਦਾ ਸਮਾਨ ਸੀ ਉਹ ਵੀ ਲੈ ਗਏ, ਸਾਰਾ ਪ੍ਰੋਗਰਾਮ ਲਈ ਰੱਖਿਆ ਸੀ।
ਸਾਰਾ ਲੈ ਗਏ। ਹਾਂਜੀ, ਉਹ ਵੀ ਲੈ ਗਏ ਉਹ ਚੱਕ ਕੇ ਰਾਸ਼ਨ ਰੂਸ਼ਨ, ਟੀਨ ਸੀ ਤੇਲ ਦਾ।
ਨਹੀਂ, ਕਿੱਦਾਂ ਦੇ ਕਿੱਦਾਂ ਦੇਖਦੇ ਹੋ ਕਿ ਇਹ ਘਰ ਦੇ ਨਾਲ ਦੇ ਗੁਆਂਢੀਆਂ ਨੂੰ ਪਤਾ ਤੱਕ ਨਹੀਂ ਲੱਗਾ ਕਿ ਘਰ ਦੇ ਵਿੱਚ
ਉਹ ਜਲੰਧਰ ਦੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਨਹੀਂ, ਇੱਥੇ ਭਾਜੀ ਕੋਈ ਵੀ ਕੁੰਡਾ ਮਾਰ ਕੇ ਸਿੱਟ ਗਿਆ, ਇੱਥੇ ਕੋਈ ਬਾਹਰ ਨਹੀਂ ਨਿਕਲਦਾ, ਇੱਥੇ
ਚੋਰੀ ਹੋਈ, ਜਿਹੜਾ ਸਮਾਨ ਚੱਕ ਕੇ ਲੈ ਗਏ ਨੇ? ਅੱਛਾ ਜੀ।
ਨਹੀਂ, ਕਿਉਂਕਿ ਕਾਫੀ ਰਿਹਾਇਸ਼ੀ ਇਲਾਕਾ ਵਾ, ਕਾਫੀ ਪੁਰਾਣੀ ਕਲੋਨੀ ਹੈ ਇੱਥੇ, ਆਂਢ ਗੁਆਂਢ ਨੂੰ ਵੀ ਨਹੀਂ ਪਤਾ ਲੱਗਾ ਕਿ ਜੇ ਤੁਸੀਂ ਤਾਂ ਇੱਥੇ ਸੀਗੇ ਨਹੀਂ।
ਨਹੀਂ ਨਿਕਲਦੇ। ਹਾਂਜੀ, ਇੱਥੇ ਨਹੀਂ ਬਾਹਰ ਨਿਕਲਦੇ। ਨਹੀਂ, ਉਹ ਕਹਿੰਦੇ ਮੈਂ ਸਵੇਰੇ ਆਣ ਕੇ ਸਾਰਿਆਂ ਨੂੰ ਪੁੱਛਿਆ, ਕਹਿੰਦੇ ਸਾਨੂੰ ਨੀ ਪਤਾ, ਨਾਲ ਦੇ ਕੈਮਰੇ ਲੱਗੇ। ਉਹ ਕਹਿੰਦਾ ਤੁਸੀਂ ਕੈਮਰੇ ਕਢਾ ਕੇ ਵੀਡੀਓ ਸਾਡੇ ਘਰ ਦੇ ਨੂੰ ਕਿਸੇ ਨਾਲ ਆਉਂਦਾ, ਉਹਨਾਂ ਦੀ ਇਕੱਲੀ ਕੁੜੀ ਸੀ, ਕਹਿੰਦੇ ਉਹਨਾਂ ਨੂੰ ਆ ਲੈਣ ਨਾਲ।
ਅੱਛਾ, ਕੈਮਰੇ ਇਕੱਲੇ ਨਾਲ ਦੇ ਦੇ ਲੱਗੇ, ਹੋਰ ਨਹੀਂ ਕਿਤੇ ਲੱਗੇ? ਤੁਹਾਡੇ ਤੁਹਾਡੇ ਘਰ ਦੇ ਬਾਹਰ ਵੀ ਨਹੀਂ ਲੱਗੇ?
ਨਹੀਂ, ਸਾਡੇ ਨਾਲ ਦੇ ਤੇ ਨਹੀਂ।
ਠੀਕ ਹੈ ਜੀ।
ਕੀ ਹੁਣ ਮੰਗ ਕੀ ਕਰਦੇ ਹੋ ਜੀ ਤੁਸੀਂ?
ਦੋਸਤੋ, ਤੁਸੀਂ ਵੀ ਦੇਖ ਲਓ ਕਿ ਘਰ ਦੇ ਵਿੱਚ ਤੁਸੀਂ ਰਹਿੰਦੇ, ਆਪਣੀ ਸੇਫਟੀ ਆਪ ਰੱਖੋ।
ਮੰਗ ਇਹ ਕਿ ਜਿਹੜਾ ਮੇਰਾ ਸਮਾਨ ਆ ਉਹ ਮੇਰਾ ਸਮਾਨ ਵਾਪਸ ਕੀਤਾ ਜਾਵੇ, ਜੋ ਸਾਡਾ ਨੁਕਸਾਨ ਹੋਇਆ ਉਹ ਵਾਪਸੀ ਹੋ ਜਾਵੇ।
ਇਹ ਵੱਡੀਆਂ ਤਸਵੀਰਾਂ ਗੀਤਾ ਕਲੋਨੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਤਾਲੇ ਤੋੜ ਕੇ ਚੋਰ
ਕਿੰਨੇ ਕੁ ਦਾ ਨੁਕਸਾਨ ਹੋ ਚੁੱਕਾ ਜੀ?
ਹੋ ਗਿਆ ਲੱਖ ਡੇਢ ਲੱਖ ਰੁਪਏ ਦਾ।
ਸਮਾਨ ਲੈ ਕੇ, ਗਹਿਣਾ ਬੱਟਾ ਚੱਕ ਕੇ। ਆ ਕਾਊਂਟਰ ਦੇਖ ਸਕਦੇ ਤੁਸੀਂ।
ਹਾਂਜੀ ਭਾਜੀ।
ਇਨਵੇਟਰ ਦੀ ਬੈਟਰੀ ਵੀ ਆ ਆਇਓ ਉੱਪਰ ਦਿਖਾਈਏ ਬੈਟਰੀ ਵੀ ਲੈ ਗਏ ਉੱਪਰ ਇਨਵੇਟਰ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਸੋ ਗੀਤਾ ਕਲੋਨੀ ਏਰੀਏ ਦੀਆਂ, ਤੁਹਾਨੂੰ ਦੱਸ ਦਈਏ ਕਿ ਘਰ ਦੇ ਅੰਦਰ ਜਿਹੜਾ ਚੋਰਾਂ ਨੇ ਨਿਸ਼ਾਨਾ ਬਣਾਇਆ। ਸੋ ਤੁਹਾਨੂੰ ਦਿਖਾ ਦਈਏ ਕਿ ਇਨਵੇਟਰ, ਬੈਟਰੀਆਂ ਤੱਕ ਲੈ ਕੇ ਜਿਹੜੇ ਚੋਰ ਇੱਥੋਂ ਰਫੂ ਚੱਕਰ ਹੋ ਗਏ ਨੇ।
ਸਾਡੇ ਇਨਵੇਟਰ ਦੀ ਬੈਟਰੀ ਵੀ ਲੈ ਕੇ ਕੱਢ ਗਏ ਚੋਰ, ਏਦਾਂ ਦੇ ਚੋਰ ਆ।
ਅੱਛਾ, ਬੈਟਰੀ ਸੀਗੀ ਭਾਜੀ ਇੱਥੇ?
ਹਾਂਜੀ, ਲੈ ਕੇ ਦੇਖ।
ਹੋਰ ਕੀ ਕੀ ਸਮਾਨ ਭਾਜੀ ਲੈ ਕੇ ਗਏ?
ਇਧਰੋਂ ਵੀ ਪੁਰਾਣਾ ਗੈਸ ਸੀ, ਮ- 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 ਮੰਜੇ ਵੀ ਦੋ ਸੀ, ਲੈ ਗਏ ਸਾਡੇ।
ਅੱਛਾ।
ਤੇ ਇਧਰੋਂ ਆਇਆ ਸੀ ਆਹ ਦੇਖੋ ਤੋੜ ਕੇ।
ਲੋਕ ਕਿਹੜਾ ਤੋੜਿਆ ਗਿਆ?
ਆਹ ਦੇਖੋ, ਆਹ ਏਦਾਂ ਸੀ, ਆਹ ਦੇਖੋ ਇੱਥੋਂ ਤੋੜ ਕੇ ਗਏ।
ਜਿਹੜਾ ਤੋੜ ਦਿੱਤਾ ਗਿਆ।
ਅੱਛਾ, ਸੋ ਦੱਸਿਆ ਜਾ ਰਿਹਾ ਕਿ ਲੋਕ ਜਿਹੜਾ ਤੋੜਿਆ ਗਿਆ, ਤੋੜ ਕੇ ਜਿਹੜਾ ਲੋਕ ਨੂੰ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਮਾਨ ਇੱਥੋਂ ਕਾਫੀ ਜਿਹੜਾ ਨੁਕਸਾਨ ਹੋਇਆ। ਸੋ ਦੇਖ ਸਕਦੇ ਹੋ ਕਾਫੀ ਇੱਥੇ ਨੁਕਸਾਨ ਹੋਇਆ ਹੈ। ਸੋ ਦੱਸਿਆ ਜਾ ਰਿਹਾ ਘਰ ਦਾ ਰਾਸ਼ਨ ਤੱਕ ਜਿਹੜੇ ਚੋਰਾਂ ਵੱਲੋਂ ਲੈ ਗਿਆ।
ਕਿੱਦਾਂ ਦੇਖਦੇ ਹੋ ਜੀ, ਨਾਲ ਦੀ ਨਾਲ ਕੋਠੇ ਲੱਗਦੇ ਆ ਤੇ ਜਿਹੜੇ ਨਾਲ ਦੇ ਘਰ ਆ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਖੜਕਾ ਖੜਾਕਾ ਵੀ ਹੋਇਆ ਸਮਾਨ?
ਉਹ ਕਹਿੰਦੇ ਸਾਨੂੰ, ਹਾਂ, ਸਾਨੂੰ ਕਹਿ ਕੇ ਗਏ ਕਿ ਖੜਕਾ ਹੋ ਰਿਹਾ ਸੀ, ਪਰ ਅਸੀਂ ਉੱਪਰ ਜਾ ਕੇ ਇਹ ਨਹੀਂ ਦੇਖਿਆ ਕਿ ਤੁਹਾਡੇ ਨੀਚੇ ਕੌਣ ਆ।
ਉਹ ਦੇਖੋ ਕੈਮਰਾ ਵੀ ਲੱਗਾ ਹੋਇਆ, ਲਾਈਟ ਮਾਰ ਕੇ ਦੇਖੋ, ਇਹਨਾਂ ਦੇ ਕੈਮਰਾ ਵੀ ਲੱਗਾ ਹੋਇਆ, ਆਹ ਦੇਖੋ।
ਆਂਟੀ, ਕੀ ਲੱਗਦਾ ਕਿ ਮਤਲਬ ਕੋਈ ਬੰਦੇ ਸ਼ੱਕ ਦੇ ਹੈਗੇ ਤੁਹਾਡੇ ਦੀਦਾਰ ਨਿਗਾਹ ਦੇ ਵਿੱਚ?
ਸਾਨੂੰ ਤਾਂ ਆਪਣੇ ਆਂਢ ਗੁਆਂਢ ਤੇ ਸ਼ੱਕ ਵਾ, ਕੋਈ ਏਦਾਂ ਦਾ ਬੰਦਾ ਹੈ ਨਹੀਂ ਜਿਹੜਾ ਬਾਹਰੋਂ ਆ ਸਕਦਾ ਵਾ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਜੀ? ਕਿੰਨੇ ਟਾਈਮ ਤੋਂ?
ਮੇਨ ਗੇਟ ਵੀ ਬੰਦ ਬੰਦ ਆ, ਬਾਹਰੋਂ ਤਾਲਾ ਲੱਗਾ।
ਹਾਂਜੀ ਸਰ, ਮੇਨ ਗੇਟ ਬੰਦ ਆ, ਤਾਲਾ ਲੱਗਾ।
ਇੱਕ ਤੁਸੀਂ ਦੱਸ ਰਹੇ ਕੋਠੇ ਜਿਹੜੇ ਦਰਵਾਜ਼ਾ ਤੋੜਿਆ ਗਿਆ ਉਹਨਾਂ ਵੱਲੋਂ, ਉਹਨੂੰ ਜੋੜ ਕੇ ਵੀ ਗਏ ਨੇ।
ਹਾਂਜੀ ਸਰ। ਹਾਂਜੀ ਸਰ।
ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਸਰ, ਸਾਨੂੰ ਇੱਥੇ ਮਿਲ ਕੇ ਮੇਰੇ ਭਰਾ ਨੂੰ ਹੋ ਗਏ ਸੱਤ ਅੱਠ ਸਾਲ, ਅੱਠ ਸਾਲ ਹੋ ਗਏ।
ਅੱਠ ਸਾਲ ਹੋ, ਕਦੀ ਸੂਈ ਸਲਾਈ
ਪਹਿਲਾਂ ਵੀ ਕਦੀ ਏਦਾਂ ਦੀ ਵਾਰਦਾਤ ਹੋਈ ਹੈ ਜੀ?
ਸਰ, ਇਹ ਪਹਿਲੀ ਵਾਰੀ ਹੋਈ।
ਪਹਿਲੀ ਵਾਰੀ ਹੋਇਆ ਭਾਜੀ, ਕਦੀ ਨਹੀਂ ਹੋਇਆ ਏਦਾਂ ਸਾਡੇ ਘਰ।
ਪਹਿਲੀ ਵਾਰੀ ਤੇ ਕੋਈ ਸੀਸੀਟੀਵੀ ਕੈਮਰੇ ਤੁਹਾਡੇ ਵੱਲੋਂ ਚੈੱਕ ਕੀਤੇ ਗਏ ਹੁਣ?
ਸਰ ਨਹੀਂ, ਅਸੀਂ ਉਹਨਾਂ ਨੂੰ ਕਹਿਣਾ ਸੀ, ਉਹਨਾਂ ਨੇ ਪਹਿਲਾਂ ਹੀ ਸਾਡੇ ਆਉਣ ਤੋਂ ਸਵੇਰੇ ਪੁੱਛ ਕੇ ਗਏ, ਉਹਨਾਂ ਨੇ ਨਾਲ ਹੀ ਆਪਣੇ ਲੋਕ ਲੱਗੇ ਪਏ ਉਹਨਾਂ ਦੇ।
ਨਾਲ ਹੀ
ਤੇ ਮੌਕੇ ਤੇ ਪੁਲਿਸ ਅਫਸਰ ਆਏ ਸੀ ਕੋਈ?
ਹਾਂਜੀ ਸਰ।
ਕਿਹੜਾ ਥਾਣਾ ਕਿਹੜਾ ਲੱਗਦਾ ਜੀ?
ਸਰ, ਸਾਨੂੰ ਘਾਹ ਘਾਹ ਮੰਡੀ।
ਕੀ ਪੁਲਿਸ ਵੱਲੋਂ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਸਰ, ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਅਸੀਂ ਮਿਲ ਕੇ ਦੇਖਦੇ ਹਾਂ, ਕੈਮਰੇ ਚੈੱਕ ਕਰਾਂਗੇ, ਪਿੱਛੇ ਅੱਗੇ ਦੇ ਸਾਰੇ ਘਰਾਂ ਦੇ ਕੈਮਰੇ ਚੈੱਕ ਕਰਕੇ ਤੁਹਾਨੂੰ ਫੇਰ ਦੱਸਾਂਗੇ।
ਠੀਕ, ਤੇ ਮੰਗ ਕੀ ਕਰਦੇ ਹੋ ਹੁਣ ਜੀ?
ਸਰ, ਅਸੀਂ ਕਹਿੰਦੇ ਕਿ ਚਲੋ ਜੋ ਵੀ ਕੋਈ ਸਾਡਾ ਗਿਆ, ਕੋਈ ਆਂਢ ਗੁਆਂਢ ਕਿਸੇ ਤੋਂ ਵੀ ਮਿਲਦਾ ਤਾਂ ਸਾਨੂੰ ਦੇ ਦਿਓ ਸਰ, ਸਾਡੇ ਤੇ ਬਹੁਤ ਵੱਡੀ ਮੁਸੀਬਤ ਪੈ ਚੁੱਕੀ ਪਈ ਆ।
ਠੀਕ ਹੈ, ਇਹ ਏਰੀਆ ਕਿਹੜਾ ਪੈਂਦਾ ਜੀ?
ਸਰ, ਇਹ ਗੀਤਾ ਕਲੋਨੀ ਪੈ ਰਿਹਾ।
ਗੀਤਾ ਕਲੋਨੀ।
ਗੀਤਾ ਕਲੋਨੀ। ਸੋ ਦੱਸਦੇ ਜਾਈਏ ਕਿ ਗੀਤਾ ਕਲੋਨੀ ਏਰੀਆ ਦੇ ਵਿੱਚ ਜਿਹੜੀ ਵੱਡੀ ਵਾਰਦਾਤ ਹੋਈ ਹੈ। ਸੋ ਦੇਖ ਸਕਦੇ ਹੋ ਘਰ ਦੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਸੋ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੋਈ ਕਮਾਈ ਜਿਹੜੀ ਹੈ ਚੋਰਾਂ
ਸੋ ਦੇਖ ਸਕਦੇ ਹੋ ਕਿ ਇਨਵੇਟਰ, ਬੈਟਰੀ, ਘਰ ਦਾ ਰਾਸ਼ਨ ਜਿਹੜਾ।